ਦੁੱਗ ਦੁੱਗ ਨਾਲ ਸਨਮਾਨ ਹੋਣਾ। ਅੱਜ ਸੁੱਖੇ ਦਾ ਸਨਮਾਨ ਮੋਟਰਸਾਈਕਲ ਨਾਲ ਹੋਇਆ। ਉਧਰ ਟੱਕਰ, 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 ਕਹਿੰਦੇ ਸੰਜੂ ਗੁੱਜਰ, ਸੰਜੂ ਗੁੱਜਰ, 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 ਗੁੱਜਰ। ਕਬੱਡੀ, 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 ਕਬੱਡੀ। ਇੱਕ ਪਾਸੇ ਚੰਨ ਮੰਗਲਾ, ਆਹ ਮੇਰੇ ਮਿੱਤਰੋ ਹਰਚਰਨ, ਤੇ ਦੂਸਰੇ ਪਾਸੇ ਦੌਲੇ ਵਾਲੇ ਪਿੰਡ ਰੌਣਕਾਂ ਲੱਗਣੀਆਂ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਤੁਲਸੀਦਾਸ ਜੀ ਮਹਾਰਾਜ ਔਰ ਬਾਬਾ ਅਵਤਾਰ ਸਿੰਘ ਜੀ ਫੌਜੀ ਸਾਡੇ ਕਮਾਨ ਸਾਹਿਬ ਸੱਦੇ ਦੇ ਰਹੇ ਆ। ਉਧਰ ਭਦਾੜ ਵਾਲਾ ਭਿੰਦੀ ਮੇਰੇ ਮਿੱਤਰੋ ਲਾਉਂਦਾ ਗੱਲਾਂ ਟਿਕਾਣੇ, ਲਾਉਂਦਾ ਗੱਲਾਂ ਛਾਕਾ, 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 ਛਾਕਾ ਕਰਦਾ ਵਾਕਾ।
ਕੋਠੀ ਦਾ ਆਹ ਲੱਧੂ ਵਾਲੀ ਪ੍ਰੀਤ ਹੈ, ਫੂਲਾ ਸ਼ੂਸ਼ਕ ਦਾ ਨਾਲ ਮਸਤਗੜੀਆ ਕਾਰਜ, ਚੌਂ ਜਾਫੀਆਂ ਦੀ ਘੁੰਮਦੀ ਹੋਈ।
ਏ ਆ ਆ ਆ ਟੱਕਰ, ਆ ਚੱਕਰ, ਆ ਟੱਕਰ, ਆ ਚੱਕਰ, ਆ ਪ੍ਰੀਤ ਭਾਈ ਲੱਧੂ ਵਾਲਾ, ਬੱਲੇ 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 ਬੱਲੇ, ਕੁੰਡੀਆਂ ਦੇ ਸਿੰਗ ਸਾਨਾ ਵਾਲਾ ਗੁੱਜਰ।
ਆ ਗਿਆ ਨਜ਼ਾਰਾ ਮਿੱਤਰੋ।
ਉਧਰ ਚੰਨ ਦੀਆਂ ਤਿੰਨ ਰੇਡਾਂ, ਪਿੰਦਰ ਕੈਨੇਡਾ।
ਵਿਜੇ ਕੋਟ, ਕਾਰਜ ਸ਼ਾਹ ਬੁੱਕਰ, ਬਲਰਾਜ ਹੋਣੀਂ ਤੇ ਵੱਡੇ।
ਇੱਧਰ ਮੁੰਡੇ ਦਾ ਮਾਨ ਸਨਮਾਨ ਆ, ਹਰਚਰਨ ਫਿਰਦਾ ਸਾਡਾ ਵੀਰ, ਕਹਿੰਦੇ ਬੁਲਟ ਮੋਟਰਸਾਈਕਲ ਨਾਲ ਜੱਸ ਹੋਰਾਂ ਨੇ ਕਰਨਾ ਹੈ। ਅਪ੍ਰੈਲ ਮਹੀਨੇ ਮੇਲਾ ਅਮੀਰ ਸ਼ਾਹ ਵਾਲੇ ਪਿੰਡ ਵਿੱਚ ਹੋਣਾ ਹੈ। ਇਧਰ ਛਾਕਾ, ਛਾਕਾ ਕਰਦਾ ਵਾਕਾ, ਉਧਰਲੇ ਬੰਨੇ ਵਾਕਾ, ਕਬੱਡੀ, ਕਬੱਡੀ, ਕਬੱਡੀ। ਓ ਮੇਰੇ ਮਿੱਤਰੋ, ਲੈ ਵੀ ਕਾਕਿਆ ਆਰਾ ਜਾਫੀ ਕਮਾਈ ਰਾਜਿਆ, ਜਿਹੜਾ ਦਿਨ ਕੱਟੇ ਹੱਥਾਂ ਦੀਆਂ ਲੀਕਾਂ ਵੇਖ ਕੇ, ਮੰਜ਼ਲਾਂ ਤੇ ਪਹੁੰਚਿਆ ਨਹੀਂ ਜਾਂਦਾ ਪੰਮਿਆ, ਕੈਲੰਡਰਾਂ ਤੇ ਰੋਜ਼ ਹੀ ਤਰੀਕਾਂ ਵੇਖ ਕੇ। ਇਹ ਮੱਲ ਮਿਹਨਤਾਂ ਕਰਕੇ ਮੂਹਰੇ ਆਏ ਆ। ਆਓ ਕਹਿੰਦੇ ਅਰਬਨ ਬਲਪੁਰੀਆ, ਉਧਰ ਅਲਗੋਂ ਕੋਠੀ ਵਾਲਾ ਚਿੰਬੜ ਗਿਆ ਲੱਕ ਨੂੰ ਫੇਰ। ਆਓ ਬੱਲੇ ਬੱਲੇ, ਆਓ ਬੱਲੇ ਬੱਲੇ, ਆਓ ਬੱਲੇ ਬੱਲੇ।